ਸਰ ਇਹ ਤੁਹਾਡੀ ਮੇਨ ਸੜਕਾ ਜਿਹੜਾ ਇਹ ਆਈ ਲੈ ਮਾਈਕ ਥੱਲੇ ਰੱਖੋ ਮਾਈਕ ਥੱਲੇ ਰੱਖੋ ਦੇਖੋ ਤੁਹਾਡੇ ਆਪਣੇ ਪਟਿਆਲਾ ਨਿਵਾਸੀਆਂ ਵਾਸਤੇ ਅੱਜ ਇੱਕ ਬਹੁਤ ਬੜਾ ਤੋਹਫਾ ਹੈਗਾ ਹੈ ਔਰ ਅੱਜ ਤੋਹਫਾ ਨਹੀਂ ਹੈ ਕੱਲਾ ਆਉਣ ਵਾਲੇ ਭਵਿੱਖ ਦੇ ਸਮੇਂ ਵਿੱਚ ਹੋਰ ਗੱਡੀਆਂ ਵਾਸਤੇ ਰਾਹ ਖੋਲਦਾ ਹੈਗਾ ਕਿਉਂਕਿ ਲਾਈਨ ਦਾ ਦੂਰੀਕਰਨ ਹੋ ਚੁੱਕਿਆ ਬਿਜਲਈਕਰਨ ਹੋ ਚੁੱਕਿਆ ਹੈਗਾ ਔਰ ਇਸ ਪਹਿਲੀ ਬੰਦੇ ਭਾਰਤ ਗੜੀਮ ਪ੍ਰੀਮੀਅਮ ਟੇਨ ਅਜਿਤ ਅਜਿਤ ਹਿੰਦੁਸਤਾਨ ਦੀ ਉਹ ਇੱਥੇ ਚੱਲਣ ਜਾ ਰਹੀ ਹੈਗੀ ਐ ਮੈਂ ਸ਼ੁਕਰਗੁਜ਼ਾਰ ਆ ਸਾਰੇ ਦੋਸਤਾਂ ਮਿੱਤਰਾਂ ਦੇ ਪੜਾਣ ਨਿਵਾਸੀਆਂ ਦੇ ਤੇ ਸਾਡੀ ਸਰਕਾਰ ਦੇ ਔਰ ਖਾਸ ਤੌਰ ਤੇ ਰਵਨੀਤ ਮਿੱਟੂ ਜੀ ਦਾ ਵੀ ਜਿਨ੍ਹਾਂ ਨੇ ਇਸ ਧਰਮ ਦੌਰਾਨ ਉਹਨਾਂ ਨੇ ਹਾਲਾਕੇ ਜੋ ਮਨਜ਼ੂਰ ਕਰਾਈ ਸੀ ਲਾਈਨ ਤਾਂ ਮੈਂ ਬੀ ਵਾਰ ਰੇਲ ਮੰਤਰੀ ਜੀ ਨੂੰ ਮਿਲ ਕੇ ਦੋ ਵਾਰ ਮੋਦੀ ਸਾਹਿਬ ਨੂੰ ਮਿਲ ਕੇ ਇਹ ਲਾਈਨ ਮਨਜ਼ੂਰ ਹੋਈ ਸੀਗੀ ਡਬਲ ਕਰਨ ਦਾ ਦੋਰਾਇ ਕਰਨ ਦਾ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਇਹ ਗੱਡੀ ਚੱਲੀ ਹੈਗੀ ਹੈ ਇਹ ਸਰਕਾਰ ਦੀ ਜੋ ਇਨਾਇਤ ਹੋਈ ਹੈ ਇਸ ਪਾਸੇ ਵੱਲੋਂ ਉਹਦੇ ਵਿੱਚ ਬਿੱਟੂ ਸਾਹਿਬ ਦਾ ਬੜਾ ਰੋਲ ਹੈਗਾ ਸਾਨੂੰ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਇਹ ਪਟਿਆਲੇ ਵਾਸਤੇ ਹੈ ਪਟਿਆਲੇ ਦੇ ਲੋਕਾਂ ਵਾਸਤੇ ਹੈ ਕਿਸੇ ਇੱਕ ਵੀ ਸਿਆਸੀ ਪਾਰਟੀ ਵਾਸਤੇ ਨਹੀਂ ਨਾ ਕਾਂਗਰਸ ਵਾਸਤੇ ਹੈ ਨਾ ਕੱਲੀ ਭਾਜਪਾ ਵਾਸਤੇ ਹੈ ਨਾ ਅਕਾਲੀਆਂ ਵਾਸਤੇ ਹੈ ਨਾ ਆਪ ਵਾਸਤੇ ਹੈ ਇਹ ਲੋਕਾਂ ਦੀ ਲੋਕਾਂ ਦੀ ਕਾਮਯਾਬੀ ਹੈ ਲੋਕਾਂ ਦੀ ਸੋਲ ਤੇ ਔਰ ਲੋਕਾਂ ਦਾ ਵਿਕਾਸ ਹੈ ਕਿੱਥੇ ਕਿੱਥੇ ਰੁਕੇਗੀ ਇਹ ਬੰਦੇ ਬਦਲਣ ਜਿਹੜੀ ਟਰੇਨ ਬੰਦੇ ਭਰਦੇ ਦੁੱਖੇ ਜੀ ਇਹ ਇਹ ਬਠਿੰਡਿਓ ਚੱਲੂਗੀ ਫਰੋਜਪੁਰ ਤੋ ਫਰੀਦਕੋਟ ਰੁਕੋਗੀ ਬਠਿੰਡਾ ਰੁਕੂਗੀ ਹਾਲਦੀ ਕੜੀ ਧੋਰੀ ਰੁਕੂਗੀ ਪਟਿਆਲੇ ਰੁਕੂਗੀ ਰਾਜਪੁਰੇ ਨਹੀਂ ਰੁਕਣੀ ਅੰਬਾਲਾ ਰੁਕੂਗੀ ਫਿਰ ਇਹ ਕੁਰਕਸ਼ਤ ਰੁਕੂਗੀ ਫਿਰ ਇਹ ਪਾਣੀਪਤ ਰੁਕੂਗੀ ਔਰ ਇਹ ਗੱਡੀ ਤਕਰੀਬਨ ਇਹ ਸਵਾ 6 ਘੰਟੇ ਅਸਫਰ ਜੀ ਇਹ ਦਿੱਲੀ ਪਹੁੰਚੇਗੀ ਕਿੰਨੇ ਕਿੰਨੇ ਦਿਨ ਚੱਲੂਗੀ ਸਰ ਹਫਤੇ 6 ਦਿਨ ਚੱਲੂਗੀ ਜੀ ਬੁੱਧਵਾਰ ਨੂੰ ਨਹੀਂ ਚੱਲਣਾ ਸਾਹਿਬ ਬੰਦੇ ਬੜੇ ਟੱਟਣਾ ਕਹਿੰਦੇ ਟਾਈਮ ਪੁੱਛਿਆ ਕਿ ਕਿੰਨੇ ਕਿ ਮਿੰਟ ਰੁਕੇਗੀ ਇੱਥੇ ਜਿਹੜੀ ਸਟੇਜ ਤੇ ਨਹੀਂ ਦੇਖੋ ਟਾਈਮ ਜਿਹੜੀ ਸੁਪਰ ਫਾਸਟ ਟ੍ਰੇਨ ਹੈ ਨਾ ਨਾ ਤਾਂ ਹਰਥਾਂ ਰੁਕੀਦਾ ਸਕਦੀ ਹੈ ਨਾ ਇਹ ਦੇ ਟੰਮ ਚੱਲ ਟਾਈਮ 2 ਮਿੰਟ ਦੀ 2 ਮਿੰਟ 11 11:05 ਤੇ ਆਉਗੀ 11:07 ਤੇ ਚੱਲੂਗੀ ਕਿਰਾਇਆ ਕਿੰਨਾ ਹੋ ਪਈਏ ਦਾ ਫਿਰ ਕਿਰਾਇਆ ਸਵਾ 900 ਰੁਪਏ ਆਏਗਾ ਜੀ 930 ਰੁਪਏ ਸ਼ਾਇਦ ਨੌਂ ਸਾਹਿਬ ਜਾ ਚੰਡੀਗੜ੍ਹ ਲਿੰਕ ਕਿੱਥੇ ਜਖੜੀ ਉਹ ਇਹ ਟੈਂਡਰ ਹੋ ਜਾਣੀ ਹੈ ਅਗਲੇ ਮੈਨੂੰ ਪਤਾ ਲੱਗਿਆ ਕੱਲ ਰੇਲ ਮੰਤਰਾਲੇ ਤੋਂ ਕਿ ਅਗਲੇ ਮਹੀਨੇ ਉਹ ਟੈਂਡਰ ਤੱਕ ਹੋ ਜਾਣੇ ਹੈਗੇ ਐ ਇੰਨੀ ਤੇਜ਼ੀ ਕੰਮ ਨਾ ਫੜੀ ਹੈ ਪੰਜਾਬ ਪੰਜਾਬ ਸਰਕਾਰ ਨੂੰ ਕਿਹਾ ਗਿਆ ਉਹ ਇੱਕ ਸਾਲ ਸੰਯੁਕਤ ਕਰੇ ਇੱਕ ਵਿਅਕਤੀ ਇੱਕ ਅਥਾਰਟੀ ਨਿਯੁਕਤ ਕਰੇ ਜਿਹੜੀ ਜ਼ਮੀਨ ਖਰੀਦਣ ਦੀ ਪ੍ਰਕਿਰਿਆ ਉਹਨੂੰ ਤੇਜ਼ ਕਰੇ ਤਾਂ ਕਿ ਇਹ ਲਾਈਨ ਨਾ ਟਾਪ ਪ੍ਰਾਇਓਰਟੀ ਲਾਈਨ ਹੋ ਸਰਕਾਰ ਮੰਨ ਕੇ ਚੱਲ ਰਹੀ ਹੈ ਔਰ ਉਹ ਉਮੀਦ ਹੈ ਕਿ 2 ਸਾਲ ਚੋਂ ਪ੍ਰੋਜੈਕਟ ਪੂਰਾ ਹੋ ਕੇ ਚੰਡੀਗੜ੍ਹ ਤੇ